ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਦੇ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਤੇਰ੍ਹਵੇਂ ਸ਼ਲੋਕ ਸੰਪੂਰਨ ਹੋਏ ਸੀ। ਚੌਦ੍ਹਵੇਂ ਸ਼ਲੋਕ ਪਾਤਸ਼ਾਹ ਜੀ ਦੇ ਆਰੰਭ ਹੁੰਦੇ ਹਨ। ਤਿੰਨ ਸੌ ਸੱਤ ਅੰਗ ਤੇ ਪਾਤਸ਼ਾਹ ਜੀ ਦੇ ਇਹ ਸ਼ਲੋਕ ਸੁਭਾਇਮਾਨ ਹਨ। ਤਿੰਨ ਸੌ ਸੱਤ ਅਤੇ ਅੱਠ ਅੰਗ ਤੇ ਇਹ ਸ਼ਲੋਕ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਸਤਿਗੁਰੂ ਜੀ ਚੌਥੇ ਪਾਤਸ਼ਾਹ ਜੀ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਧੁਰ ਮਾਰੇ ਪੂਰੇ ਸਤਿਗੁਰੂ, ਸੇ ਹੁਣ ਸਤਿਗੁਰ ਮਾਰੇ। ਜੇ ਮਿਲਨ ਨੂੰ ਬਹੁਤੇਰਾ ਲੋਚੀਐ, ਨਾ ਦੇਈ ਮਿਲਨ ਕਰਤਾਰੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਅਗਲਾ ਸ਼ਲੋਕ ਆਰੰਭ ਕਰਦੇ ਹਨ। ਸਤਿਗੁਰੂ ਜੀ ਪਿਛਲੇ ਸ਼ਲੋਕਾਂ ਵਿੱਚ ਵੀ ਨਿੰਦਕਾਂ ਅਤੇ ਮਨਮੁਖਾਂ ਬਾਰੇ ਵਰਣਨ ਕੀਤਾ ਹੈ। ਅਸੀਂ ਇਸ ਸ਼ਲੋਕ ਵਿੱਚ ਵੀ ਮਹਾਰਾਜ ਜੀ ਬਚਨ ਕਰਦੇ ਹਨ। ਧੁਰ ਮਾਰੇ ਪੂਰੇ ਸਤਿਗੁਰੂ, ਸੀ ਹੁਣ ਸਤਿਗੁਰ ਮਾਰੇ। ਜੇ ਮਿਲਣ ਨੂੰ ਬਹੁਤ ਉਹ ਤੇਰਾ ਲੋਚੀਏ, ਨਾ ਦੇਈ ਮਿਲਨ ਕਰਤਾਰੇ।
ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਜਿਨ੍ਹਾਂ ਨੂੰ ਪੂਰੇ ਸਤਿਗੁਰੂ ਨੇ ਮਾਰਤਾ, ਭਾਵ ਜਿਹੜੇ ਮਨਮੁਖ ਜੀਵ ਹਨ ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਦੀ ਮਾਰ ਹੇਠ ਹੁੰਦੇ ਹਨ। ਜਿਹੜੇ ਨਿੰਦਕ ਲੋਕ, ਪਾਪੀ ਲੋਕ ਸੱਚੇ ਗੁਰੂ ਦੀ ਨਿੰਦਿਆ ਕਰਦੇ ਹਨ, ਜਿਹੜੇ ਪ੍ਰਮਾਤਮਾ ਨੂੰ, ਪ੍ਰਭੂ ਨੂੰ ਨਹੀਂ ਬਖਸ਼ਦੇ, ਮਹਾਰਾਜ ਜੀ ਕਹਿੰਦੇ ਉਹ ਸਤਿਗੁਰ ਦੀ ਮਾਰ ਹੇਠਾਂ ਆ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਪੂਰੇ ਸਤਿਗੁਰਾਂ ਦੇ ਮਾਰੇ ਉਹ ਫਿਰ ਕਦੀ ਬਖਸ਼ੇ ਨਹੀਂ ਜਾਂਦੇ। ਸਹੀ ਹੁਣ ਸਤਿਗੁਰ ਮਾਰੇ, ਮਹਾਰਾਜ ਜੀ ਕਹਿੰਦਾ ਨੂੰ ਫਿਰ ਸਦਾ ਹੀ ਸਤਿਗੁਰ ਦੀ ਮਾਰ ਪੈਂਦੀ ਹੈ, ਭਾਵ ਕਿ ਉਹ ਲੋਕ ਪਰਲੋਕ ਗਵਾ ਬੈਠਦੇ ਹਨ। ਜੇ ਮਿਲਨ ਨੂੰ ਬਹੁਤੇਰਾ ਲੋਚੀਐ, ਨਾ ਦੇਈ ਮਿਲਨ ਕਰਤਾਰੇ। ਪਰ ਉਹ ਜ਼ਿੰਦਗੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਐਸੇ ਆਦਮੀ ਜੇ ਪ੍ਰਭੂ ਨੂੰ ਸਤਿਗੁਰਾਂ ਦੇ ਵਿੱਚ ਮੇਲ ਵੀ ਬਣਾਉਣਾ ਚਾਹਣ, ਤਾਂਘ ਰੱਖਣ, ਫਿਰ ਵੀ ਪ੍ਰਭੂ ਮਹਾਰਾਜ ਜੀ ਕਹਿੰਦੇ ਉਹ ਕਰਤਾਰ ਉਹਨਾਂ ਨੂੰ ਮਿਲਣ ਨਹੀਂ ਦਿੰਦਾ। ਸਤ ਸੰਗਤ ਢੋਈ ਨਾ ਲਹਿਨ, ਵਿੱਚ ਸੰਗਤ ਗੁਰ ਵਿਚਾਰੇ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸੰਗਤ ਵਿੱਚ ਢੋਈ ਨਹੀਂ ਪ੍ਰਾਪਤ ਹੁੰਦੀ, ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਐਸੇ ਜੀਵਾਂ ਨੂੰ ਮਹਾਰਾਜ ਜੀ ਆਪਣੇ ਤੋਂ ਛੋੜ ਕੇ ਰੱਖਦਾ। ਸਤਿਗੁਰੂ ਜੀ ਕਹਿੰਦੇ ਉਹ ਕਰਤਾ ਜਿਹੜਾ ਉਹਨਾਂ ਦਾ ਜਨਮਾਂ ਦਾ ਵਿਛੋੜਾ ਪਾ ਦਿੰਦਾ ਐਸੇ ਮਨੁੱਖਾਂ ਦਾ। ਉਹ ਚਾਹੁੰਦੇ ਤੇ ਹਨ ਕਿ ਪ੍ਰਮਾਤਮਾ ਨਾਲ ਸਾਡਾ ਮੇਲ ਹੋ ਜਾਵੇ, ਪਰ ਅੰਦਰੋਂ ਮੈਲ ਜਿਹੜੀ ਹੈ ਉਹ ਗਵਾਉਂਦੇ ਨਹੀਂ, ਉਹ ਨਿੰਦਿਆ ਛੱਡਦੇ ਨਹੀਂ, ਮਹਾਰਾਜ ਜੀ ਮੇਲ ਨਹੀਂ ਕਰਾਉਂਦੇ। ਕਹਿੰਦੇ ਕਰਤੇ ਵਿੱਚ ਫਿਰ ਮੇਲ ਕਿਸ ਤਰ੍ਹਾਂ ਹੋ ਸਕਦਾ ਹੈ? ਸਤ ਸੰਗਤ ਢੋਈ ਨਾ ਲੈਣ। ਮਹਾਰਾਜ ਜੀ ਕਹਿੰਦੇ ਉਹਨੂੰ ਸੰਗਤ ਦੇ ਵਿੱਚ ਢੋਈ ਨਹੀਂ ਪ੍ਰਾਪਤ ਹੁੰਦੀ, ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਵਿੱਚ ਸੰਗਤ ਗੁਰ ਵਿਚਾਰੇ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਗੁਰੂ ਦੀ ਵਿਚਾਰ ਹੈ। ਕੋਈ ਜਾਏ ਮਿਲੇ ਹੁਣ ਉਹਨਾਂ ਨੂੰ ਤਿਸ ਮਾਰੇ ਜਮ ਜੰਦਾਰੇ। ਮਹਾਰਾਜ ਜੀ ਕਹਿੰਦੇ ਜਿਹੜਾ ਉਹਨਾਂ ਵਿੱਚ ਮੇਲ ਬਣਾਉਂਦਾ ਹੈ ਨਾ ਐਸੇ ਮਨੁੱਖਾਂ ਦੇ ਵਿੱਚ, ਨਿੰਦਕਾਂ ਵਿੱਚ, ਗੁਰੂ ਰਾਮਦਾਸ ਜੀ ਕਹਿੰਦੇ ਜੇ ਕੋਈ ਸਰੀਰ ਕੋਈ ਜਗਾਸੂ ਉਹਨਾਂ ਨਾਲ ਮੇਲ ਮਿਲਾ ਲੈਂਦਾ, ਉਹਨਾਂ ਦੀ ਮੱਤ ਵੀ ਮਾੜੀ ਭ੍ਰਿਸ਼ਟ ਹੋ ਜਾਂਦੀ ਹੈ। ਕਹਿੰਦੇ ਫਿਰ ਉਹ ਵੀ ਜਮਾਂ ਦੀ ਮਾਰ ਤੋਂ ਨਹੀਂ ਬਚ ਸਕਦਾ। ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੁੜਿਆਰੇ। ਗੁਰ ਬਾਬੇ ਤੋਂ ਭਾਵ ਗੁਰੂ ਨਾਨਕ ਮਹਾਰਾਜ, ਵੱਡੇ ਗੁਰਾਂ ਦੇ ਫਟਕਾਰੇ ਹੋਏ। ਮਹਾਰਾਜ ਜੀ ਕਹਿੰਦੇ ਗੁਰੂ ਰਾਮਦਾਸ ਜੀ ਕਹਿੰਦੇ ਗੁਰ ਬਾਬੇ ਫਿਟਕੇ ਜੇ ਫਿੱਟੇ, ਗੁਰ ਅੰਗਦ ਕੀਤੇ ਕੁੜਿਆਰੇ। ਤੇ ਮਹਾਰਾਜ ਜੀ ਕਹਿੰਦੇ ਜੇ ਵੱਡੇ ਗੁਰਾਂ ਦੀ ਫਟਕਾਰ ਪੈ ਗਈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਬਾਬੇ ਦੀ, ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੂਜੇ ਪਾਤਸ਼ਾਹ ਜੀ ਕਹਿੰਦੇ ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਵੀ ਫਟਕਾਰ ਤੇ। ਗੁਰੂ ਰਾਮਦਾਸ ਜੀ ਕਹਿੰਦੇ ਫਿਰ ਦੂਜੇ ਗੁਰਾਂ ਤੋਂ ਵੀ ਬਖਸ਼ੇ ਨਹੀਂ ਗਏ, ਉਹ ਮਾਲਕ ਦੀ ਨਿਗਾਹ ਵਿੱਚ ਫਟਕਾਰੇ ਗਏ। ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਹਨਾਂ ਵਿਚਾਰੇ। ਤੇ ਮਹਾਰਾਜ ਗੁਰੂ ਅਮਰਦਾਸ ਜੀ ਮਹਾਰਾਜ ਦੀ ਗੱਲ ਕਰਦੇ ਨੇ ਪਾਤਸ਼ਾਹ ਜੀ ਗੁਰੂ ਰਾਮਦਾਸ ਕਹਿੰਦੇ ਗੁਰੂ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਹਨਾਂ ਵਿਚਾਰੇ। ਮਹਾਰਾਜ ਜੀ ਕਹਿੰਦੇ ਤੀਜੇ ਪਾਤਸ਼ਾਹ ਜੀ ਫਿਰ ਵੀ ਐਸੇ ਮਨਮੁਖਾਂ ਦੇ ਨਿੰਦਕਾਂ ਦੇ ਤਰਸ ਕਰਦੇ ਹਨ। ਗੁਰੂ ਮਹਾਰਾਜ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਤੀਜੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਵਿੱਚ ਜੋਤ ਆਈ। ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਤੋਂ ਤੀਜੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ, ਉਹਨਾਂ ਨੇ ਫਿਰ ਵੀ ਨਿੰਦਕਾਂ ਨੂੰ ਬਖਸ਼ਿਆ, ਇਹ ਗੁਨਾਹੀਆਂ ਨੂੰ ਮਾਫੀ ਦਿੱਤੀ, ਉਹਨਾਂ ਨੂੰ ਬਖਸ਼ ਗਿਆ। ਮਹਾਰਾਜ ਜੀ ਬਚਨ ਕਰਦੇ ਹਨ, ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿਆ ਹੱਥ ਇਹਨਾਂ ਵਿੱਚ। ਮਹਾਰਾਜ ਜੀ ਕਹਿੰਦੇ ਇਹਨਾਂ ਜੀਵਾਂ ਦੇ ਕੀ ਹੱਥ ਹੈ, ਕਹਿੰਦੇ ਇਸ ਇਹਨਾਂ ਮਨੁੱਖਾਂ ਦੇ ਕੀ ਹੱਥ ਹੈ ਵਿਚਾਰਿਆਂ ਦੇ, ਇਹ ਤਾਂ ਜੋ ਕਰਦਾ ਪਰਮੇਸ਼ਰ ਕਰਦਾ। ਉਹਨਾਂ ਨੇ ਫਿਰ ਵੀ ਤਰਸ ਕੀਤਾ। ਗੁਰੂ ਚੌਥੀ ਪੀੜ੍ਹੀ ਟਿਕਿਆ ਤੇ ਨਿੰਦਕ ਦੁਸ਼ਟ ਸਭ ਤਾਰੇ। ਜਦੋਂ ਚੌਥੇ ਪਾਤਸ਼ਾਹ ਵਿੱਚ ਜੋਤ ਤਬਲੀ ਤਬਦੀਲ ਹੋ ਗਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਿੱਚ, ਉਹਨਾਂ ਨੇ ਵੱਡੇ ਨਿੰਦਕਾਂ ਨੂੰ, ਦੁਸ਼ਟਾਂ ਨੂੰ, ਪਾਪੀਆਂ ਨੂੰ ਤਾਰਤਾ। ਮਹਾਰਾਜ ਜੀ ਕਹਿੰਦੇ ਤੀਜੀ ਪੀੜ੍ਹੀ ਟਿਕਿਆ ਤੇ ਨਿੰਦਕ ਦੁਸ਼ਟ ਸਭ ਤਾਰੇ। ਉਹਨਾਂ ਨੇ ਵੱਡੇ ਵੱਡੇ ਨਿੰਦਕਾਂ ਨੂੰ ਵੀ ਤਾਰਤਾ, ਪਾਪੀਆਂ ਨੂੰ ਵੀ, ਜਿਹੜਾ ਵੀ ਉਹਦੇ ਦਰ ਤੇ ਆਉਂਦਾ ਸੀ ਉਹਨਾਂ ਨੂੰ ਮਹਾਰਾਜ ਜੀ ਗਲ ਨਾਲ ਲਾਉਂਦੇ ਸੀ। ਉਹਨਾਂ ਦੇ ਮਾੜੀ ਮੱਤ, ਖੋਟੀ ਮੱਤ ਸਤਿਗੁਰੂ ਜੀ ਨਾਸ ਕਰ ਦਿੰਦੇ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ। ਮਹਾਰਾਜ ਜੀ ਕਹਿੰਦੇ ਉਹਦੇ ਦਰ ਤੇ ਕੋਈ ਵੀ ਆ ਜਾਵੇ, ਕਹਿੰਦੇ ਉਹਦੇ ਦਰ ਤੇ, ਪ੍ਰਭੂ ਦੇ ਦਰ ਤੇ, ਸਤਿਗੁਰਾਂ ਦੇ ਦਰ ਤੇ ਮਹਾਰਾਜ ਜੀ ਕਹਿੰਦੇ ਕੋਈ ਵੀ ਆ ਜਾਵੇ, ਪੁੱਤ ਬਣ ਕੇ ਪੁੱਤਰ ਆ ਜਾਵੇ, ਕੋਈ ਸੇਵਕ ਆ ਜਾਵੇ, ਕਹਿੰਦੇ ਉਹ ਵੀ ਜਿਹੜਾ ਸੇਵਾ ਕਮਾਉਂਦਾ ਉਹਨੂੰ ਉਹਦਾ ਫਲ ਮਿਲਦਾ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰ ਕੀ, ਕੋਈ ਸੱਚਾ ਪੁੱਤਰ ਬਣ ਕੇ ਸਤਿਗੁਰਾਂ ਦੀ ਸੇਵਾ ਜਦੋਂ ਕਮਾਉਂਦਾ ਤੇ ਮਹਾਰਾਜ ਜੀ ਕਹਿੰਦੇ ਉਹਨੂੰ ਕਾਰਜ ਉਹਦਾ ਸਫਲ ਹੁੰਦਾ। ਕਹਿੰਦਾ ਕੋਈ ਮਾਲਕ ਦਾ, ਸਤਿਗੁਰਾਂ ਦਾ ਸੱਚਾ ਪੁੱਤਰ ਬਣ ਕੇ, ਸੇਵਕ ਬਣ ਕੇ ਕੋਈ ਸੇਵਾ ਜਦੋਂ ਕਮਾਉਂਦਾ ਹੈ, ਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਦੇ ਸਾਰੇ ਨੌ ਲੋਕ ਪਰਲੋਕ ਦੀ ਕਾਰਜ ਮਹਾਰਾਜ ਜੀ ਸਵਾਰ ਦਿੰਦੇ ਹਨ, ਸੌਰ ਜਾਂਦੇ ਹਨ। ਜੋ ਇੱਛੇ ਸੋ ਫਲ ਪਾਏ ਸੀ, ਪੁੱਤ ਧਨ ਲਖਮੀ ਖੜ ਮਿਲੇ ਹਰ ਨਿਸਤਾਰੇ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਕੋਈ ਤਾਂਘ ਰੱਖਦਾ, ਮਨੋਰਥ ਰੱਖਦਾ, ਜੋ ਇੱਛੇ ਸੋ ਫਲ ਪਾਏ ਸੀ। ਮਹਾਰਾਜ ਜੀ ਕਹਿੰਦੇ ਜਿਵੇਂ ਦੀ ਕੋਈ ਇੱਛਾ ਰਹਿ ਕੇ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਮਾਉਂਦਾ, ਪੁੱਤ ਧਨ ਲਖਮੀ ਮਾਇਆ, ਲਖਮੀ ਤੋਂ ਭਾਵ ਲక్ష్ਮੀ ਮਾਇਆ ਨੂੰ ਕਹਿੰਦੇ ਆ। ਕਹਿੰਦੇ ਕੋਈ ਪੁੱਤਰ ਦੀ ਮਿੱਠੀ ਦਾਤ ਮੰਗਦਾ ਉਹਨੂੰ ਪੁੱਤਰ ਮਿਲਦਾ, ਕੋਈ ਧਨ ਮੰਗਦਾ, ਪਦਾਰਥ ਮੰਗਦਾ ਉਹਨੂੰ ਧਨ ਮਿਲਦਾ, ਕੋਈ ਲਖਮੀ ਲਖਮੀ ਤੋਂ ਭਾਵ ਮਾਇਆ ਲక్ష్ਮੀ ਮੰਗਦਾ ਕੋਈ, ਉਹਦੇ ਘਰ ਵਿੱਚ ਕਿਸੇ ਗੱਲ ਦੀ ਕਮੀ ਥੋੜਾ ਥੋੜ ਥੋੜਾ ਉਹਦੇ ਘਰ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਰਿੱਧੀਆਂ ਸਿੱਧੀਆਂ ਦੇ ਭੰਡਾਰੇ ਭਰੇ ਪਏ ਹਨ, ਸਤਿਗੁਰਾਂ ਦੇ ਚਰਨਾਂ ਦੀਆਂ ਦਾਸੀਆਂ ਹਨ। ਇਹ ਮਹਾਰਾਜ ਜੀ ਕਹਿੰਦੇ ਖੜ ਮਿਲੇ ਹਰ ਨਿਸਤਾਰੇ। ਮਹਾਰਾਜ ਜੀ ਕਹਿੰਦੇ ਕੋਈ ਅੰਦਰੋਂ ਹਿਰਦੇ 'ਚ ਜਦੋਂ ਕੋਈ ਤਾਂਘ ਰੱਖਦਾ, ਕਾਰਜ ਸੇਵਾ ਕਮਾਉਂਦਾ ਪੁੱਤਰ ਬਣ ਕੇ ਉਹਦੇ ਦਰ ਦੀ, ਤੇ ਮਹਾਰਾਜ ਵੀ ਤੂੰ ਪਿੱਛਾ ਥੋੜਾ ਦਿੰਦੇ ਹਨ, ਉਹ ਝੋਲੀਆਂ ਭਰ ਦਿੰਦੇ ਹਨ, ਉਹ ਨਿਸਤਾਰਾ ਕਰਦੇ ਹਨ, ਭਾਵ ਸਾਗਰ ਤੋਂ ਤਾਂ ਪਾਰ ਕਰਦੇ ਹਨ, ਮਨ ਦੇ ਮਨੋਰਥ ਵੀ ਪੂਰੇ ਕਰ ਦਿੰਦੇ ਹਨ। ਸਭ ਨਿਧਾਨ ਸਤਿਗੁਰੂ ਵਿੱਚ ਜਿਸ ਅੰਦਰ ਹਰ ਉਰ ਧਾਰੇ। ਤੇ ਮਹਾਰਾਜ ਜੀ ਕਹਿੰਦੇ ਉਹ ਸਭ ਨਿਧਾਨ ਖਜ਼ਾਨਾ ਗੁਰੂ ਦੇ ਕੋਲ, ਸਾਰੇ ਗੁਣਾਂ ਦਾ ਉਹ ਖਜ਼ਾਨਾ ਹਨ ਸਤਿਗੁਰੂ ਜੀ। ਸਭ ਨਿਧਾਨ ਸਤਿਗੁਰ ਵਿੱਚ। ਮਹਾਰਾਜ ਜੀ ਕਹਿੰਦੇ ਉਹਦੇ ਘਰ ਸਤਿਗੁਰਾਂ ਦੇ ਕੋਲ ਸਭ ਕੁਛ ਹੈ, ਜਿਸ ਅੰਦਰ ਹਰ ਉਰ ਧਾਰੇ। ਉਹਦੇ ਹਿਰਦੇ ਹਿਰਦੇ ਵਿੱਚ ਜੇ ਉਹਦੀ ਪ੍ਰਾਪਤੀ ਹੋ ਗਈ, ਮਹਾਰਾਜ ਜੀ ਕਹਿੰਦੇ ਸਮਝ ਲਓ ਕਿ ਉਸ ਨੌ ਨਿਧੀਆਂ ਦਾ ਖਜ਼ਾਨਾ ਲੈ ਲਿਆ। ਹਿਰਦੇ ਵਿੱਚ ਜਿਹਨੇ ਪ੍ਰਕਾਸ਼, ਹਿਰਦੇ ਘਰ ਦੇ ਵਿੱਚ ਅੰਦਰ ਹਰ ਉਰ ਧਾਰੇ, ਜਿਹਨੇ ਅੰਦਰ ਤੋਂ ਭਾਵ ਕੀ ਹਿਰਦਾ, ਹਿਰਦੇ ਵਿੱਚ ਹਰੀ ਨੂੰ ਜਿਹੜਾ ਧਾਰਨ ਕਰਦਾ ਭਾਈ। ਜੋ ਪਾਏ ਪੂਰਾ ਸਤਿਗੁਰੂ ਜਿਸ ਲਿਖਿਆ ਲਿਖਤ ਲਲਾਰੇ। ਤੇ ਮਹਾਰਾਜ ਜੀ ਕਹਿੰਦੇ ਪਰ ਪਾ ਹੋ ਸਕਦਾ, ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜੋ ਪਾਏ ਪੂਰਾ ਸਤਿਗੁਰੂ, ਜੋ ਪਾਂਦਾ ਪੂਰੇ ਸਤਿਗੁਰੂ, ਜਿਨ ਲਿਖਿਆ ਜਿਸ ਲਿਖਿਆ ਲਿਖਤ ਲਲਾਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਪਿਛਲੇ ਜਨਮਾਂ ਦੇ ਕਰਮ ਲੇਖ ਜਿਹੜੇ ਮਸਤਕ ਤੇ ਲਿਖੇ ਜਾਂਦੇ ਹਨ, ਉਹੀ ਉਹਦੀ ਪ੍ਰਾਪਤੀ ਲੈ ਸਕਦਾ, ਉਹਨੂੰ ਪਾ ਸਕਦਾ। ਜਨ ਨਾਨਕ ਮੰਗੈ ਧੂੜ ਤਿਨ, ਜੋ ਗੁਰ ਸਿੱਖ ਮਿੱਤ ਪਿਆਰੇ। ਮਹਾਰਾਜ ਜੀ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਜਨ ਨਾਨਕ ਮੈਂ ਜਨ ਨਾਨਕ ਉਹਦੇ ਦਰ ਦੀ ਮਹਾਰਾਜ ਜੀ ਕਹਿੰਦੇ ਧੂੜ ਚਾਹੁੰਦਾ ਐਸੇ ਗੁਰਸਿੱਖਾਂ ਦੀ, ਜੋ ਗੁਰਸਿੱਖ ਮੀਤ ਪਿਆਰੇ, ਜਿਹੜੇ ਉਹਦੇ ਮਿੱਤਰ ਹਨ ਸੱਚੇ ਸਤਿਗੁਰਾਂ ਦੇ, ਜਿਹੜੇ ਗੁਰਸਿੱਖ ਉਹਨੂੰ ਮਹਾਰਾਜ ਜੀ ਕਹਿੰਦੇ ਪਿਆਰੇ ਲੱਗਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਚਰਨ ਧੂੜ ਨੂੰ ਚਾਹੁੰਦਾ ਹਾਂ। ਮਹਲਾ ਚੌਥਾ ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਗੁਰੂ ਰਾਮਦਾਸ ਪਾਤਸ਼ਾਹ ਜੀ। ਜਿਨ ਕੋ ਆਪ ਦੇ ਵਡਿਆਈ, ਜਗਤ ਭੀ ਆਪੇ ਤਿਨ ਕੋ ਪੈਰੀ ਪਾਏ। ਤੇ ਗੁਰੂ ਰਾਮਦਾਸ ਜੀ ਕਹਿੰਦੇ ਜਿਹਨੂੰ ਉਹ ਵਡਿਆਈ ਬਖਸ਼ ਦਿੰਦਾ ਨਾ ਸੱਚਾ ਪ੍ਰਭੂ, ਜਿਹਦੇ ਜਿਹਨੂੰ ਉਹ ਵਡਿਆਈਆਂ ਦੇ ਦਿੰਦਾ ਹੈ, ਗੁਣ ਬਖਸ਼ ਦਿੰਦਾ ਹੈ, ਉਹ ਜਗਤ ਵੀ ਮਹਾਰਾਜ ਜੀ ਕਹਿੰਦੇ ਆਣ ਕੇ ਉਹਦੇ ਪੈਰੀ ਪੈਂਦਾ ਸੇ ਮਨੁੱਖਾਂ। ਕਹਿੰਦੇ ਜਗਤ ਵੀ ਉਹਨਾਂ ਦੇ ਪੈਰੀ ਪੈ ਜਾਂਦਾ ਹੈ। ਗੁਰੂ ਦੀ ਵਡਿਆਈ ਦੇਖੋ ਕੈਸੀ ਹੈ, ਜਿਨ ਗੁਰਸਿੱਖ ਨੂੰ ਉਹ ਵਡਿਆਈ ਬਖਸ਼ ਦਿੰਦੇ ਹਨ, ਕਿਰਪਾ ਦਾ ਮਿਹਰ ਦਾ ਹੱਥ ਜੀ ਤੇ ਰੱਖਦੇ ਹਨ, ਸਾਰਾ ਜਗਤ ਦੀ ਉਹਨਾਂ ਦੇ ਅੱਗੇ ਨਵਾਉਂਦਾ ਹੈ, ਉਹਨਾਂ ਅੱਗੇ ਸੀਸ ਨਵਾਉਂਦਾ ਹੈ। ਤੇ ਮਹਾਰਾਜ ਜੀ ਕੋਲ ਭਾਈ ਜੇਠਾ ਜੀ ਆਏ ਸੀ, ਸੇਵਕ ਬਣ ਕੇ ਆਏ ਸੀ ਨਾ, ਭਾਈ ਲਹਿਣਾ ਜੀ ਸੇਵਕ ਬਣ ਕੇ ਆਏ ਤੇ ਸਮਾਂ ਪਾਇਆ, ਸੇਵਾ ਕਮਾਈ, ਘਾਲਣਾ ਘਾਲੀ ਤੇ ਮਹਾਰਾਜ ਜੀ ਦਾ ਰੂਪ ਹੋ ਗਏ। ਸਾਰਾ ਜਗਤ ਉਹਨਾਂ ਦੇ ਮਹਾਰਾਜ ਜੀ ਕਹਿੰਦੇ ਚਰਨਾਂ ਤੇ ਨਿਵ ਗਿਆ। ਇਸੇ ਤਰ੍ਹਾਂ ਭਾਈ ਜੇਠਾ ਜੀ ਆਏ, ਯਤੀਮ ਸੀ, ਮਾਂ ਪਿਓ ਬਚਪਨ 'ਚ ਹੀ ਮਰ ਗਿਆ। ਲੋਕਾਂ ਨੇ ਯਤੀਮ ਕਿਹਾ, ਲੋਕਾਂ ਨੇ ਬੜੇ ਕੁਛ ਬੋਲਿਆ। ਤੇ ਦੇਖੋ ਉੱਥੇ ਵੀ ਮਹਾਰਾਜ ਜੀ ਦੇ ਸੇਵਕ ਸਨ। ਤੇ ਇੱਕ ਦਿਨ ਐਸਾ ਆਇਆ, ਮਹਾਰਾਜ ਜੀ ਗੁਰਤਾ ਗੱਦੀ ਨੂੰ ਪ੍ਰਾਪਤ ਹੋਏ, ਦੁਨੀਆ ਨੇ ਨਮਸਕਾਰ ਕੀਤੀ। ਅਜੇ ਤੱਕ ਅਸੀਂ ਡੰਡੌਤ ਕਰਦੇ ਹਾਂ ਮਹਾਰਾਜ ਦੀ, ਉਹਨਾਂ ਦੇ ਚਰਨਾਂ ਤੇ ਨਮਸਕਾਰਾਂ ਹੋ ਰਹੀਆਂ ਹਨ। ਜਗਤ ਵੀ ਉਹਨਾਂ ਦੇ ਚਰਨਾਂ ਤੇ ਮਾਲਕ ਮਹਾਰਾਜ ਜੀ ਕਹਿੰਦੇ ਨਿਭ ਜਾਂਦਾ ਹੈ, ਜਿਨ੍ਹਾਂ ਨੂੰ ਉਹ ਵਡਿਆਈ ਬਖਸ਼ ਦੇਣ ਮਹਾਰਾਜ। ਬਚਨ ਕਰਦੇ ਨੇ ਪਾਤਸ਼ਾਹ ਜੀ, ਡਿਠੇ ਡਰੀਏ ਤਾਂ ਜੇ ਕਿਛ ਆਪ ਦੋ ਕੀਜੈ, ਸਭ ਕਰਤਾ ਆਪਣੀ ਕਲਾ ਵਧਾਏ। ਮਹਾਰਾਜ ਜੀ ਕਹਿੰਦੇ ਡਰੀਏ ਤਾਂ ਤਾਂ ਜੇ ਅਸੀਂ ਗੁਰ ਕੁਝ ਕਰ ਸਕਦੇ ਹੋਈਏ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਡਰੀਏ ਤਾਂ ਜੇ ਅਸੀਂ ਕੁਝ ਕਰ ਸਕਦੇ ਹੋਈਏ, ਆਪ ਕਰ ਦਈਏ ਅਸੀਂ ਕੁਝ। ਕਹਿੰਦੇ ਉਹ ਕਲਾ ਤਾਂ ਮਾਲਕ ਵਰਤਾ ਰਿਹਾ, ਸਭ ਕਰਤਾ ਆਪਣੀ ਕਲਾ ਵਧਾਏ। ਮਹਾਰਾਜ ਜੀ ਕਹਿੰਦੇ ਉਹ ਕਰਤਾ ਪੁਰਖ ਪਰਮੇਸ਼ਰ ਜਿਹੜਾ ਹੈ, ਕਲਾ ਤਾਂ ਉਹਦੀ ਵਰਤ ਰਹੀ ਹੈ, ਸ਼ਕਤੀ ਤਾਂ ਉਹਦੀ ਵਰਤ ਰਹੀ ਹੈ। ਅਸੀਂ ਕਾਹਦਾ ਭਉ ਕਰਨਾ, ਅਸੀਂ ਕਾਹਦਾ ਡਰ ਕਰਨਾ। ਦੇਖੋ ਭਾਈ ਅਖਾੜਾ ਹਰ ਪ੍ਰੀਤਮ ਸੱਚੇ ਕਾ, ਜਿਨ ਆਪਣੇ ਚੋਜ ਸਭ ਆਨ ਨਿਵਾਏ। ਤੇ ਮਹਾਰਾਜ ਜੀ ਕਹਿੰਦੇ ਭਾਈ ਜਨੋ, ਇਹ ਦੇਖੋ ਇਹ ਅਖਾੜੇ ਤੋਂ ਭਾਵ ਕਹਿੰਦਾ ਹੁੰਦਾ ਜਗਤ, ਸ੍ਰਿਸ਼ਟੀ। ਕਹਿੰਦਾ ਪ੍ਰੀਤਮ ਸੱਚੇ ਦਾ ਮਹਾਰਾਜ ਜੀ ਕਹਿੰਦੇ ਅਖਾੜਾ ਹੈ ਭਾਈ ਜਨੋ। ਕਹਿੰਦੇ ਜਗਤ ਜਿਹੜਾ ਉਹ ਪ੍ਰੀਤਮ ਦਾ ਹੈ, ਸੱਚੇ ਪ੍ਰਭੂ ਦਾ ਹੈ। ਹਰ ਪ੍ਰੀਤਮ ਸੱਚੇ ਕਾ ਇਹ ਅਖਾੜਾ ਜਿਹੜਾ ਸੰਸਾਰ ਹੈ ਜਿਹੜਾ, ਉਹ ਸੱਚੇ ਪ੍ਰਭੂ ਦਾ ਹੈ। ਜਿਨ ਆਪਣੇ ਚੋਜ ਸਭ ਆਨ ਨਿਵਾਏ।
ਮਹਾਰਾਜ ਜੀ ਕਹਿੰਦੇ ਉਹਦੇ ਚੋਜ ਵਰਤ ਰਹੇ ਹਨ, ਉਹ ਮਾਲਕ ਦਾ ਸਭ ਕੁਝ ਵਰਤ ਰਿਹਾ ਹੈ। ਆਪਣੇ ਆਪ ਭਗਤਾਂ ਕੀ ਰੱਖ ਕਰੇ ਹਰ ਸੁਆਮੀ, ਨਿੰਦਕਾਂ ਦੁਸ਼ਟਾਂ ਕੇ ਮੂੰਹ ਕਾਲੇ ਕਰਾਏ। ਫਿਰ ਮਹਾਰਾਜ ਜੀ ਬੇਨਤੀ ਦੀ ਦੁੱਖ ਉਚਾਰਨ ਕਰਦੇ ਨੇ, ਕਹਿੰਦੇ ਆਪਣੇ ਆਪ ਭਗਤਾਂ ਨੂੰ ਭਾਈ ਉਹ ਸਦਾ ਹੀ ਰਾਖੀ ਕਰਦਾ ਹੈ। ਇਹ ਜਗਤ ਤਾਂ ਉਹਦਾ ਬਣਾਇਆ ਹੋਇਆ ਹੈ ਅਖਾੜਾ ਪ੍ਰੀਤਮ ਸੱਚੇ ਦਾ, ਉਹਦਾ ਹੀ ਜ਼ੋਰ ਉਹਦਾ ਹੀ ਬਲ ਚੱਲ ਰਿਹਾ ਜਗਤ ਵਿੱਚ। ਆਪਣੇ ਆਪ ਭਗਤਾਂ ਦੀ ਮਹਾਰਾਜ ਜੀ ਕਹਿੰਦੇ ਉਹ ਆਪ ਰਾਖੀ ਕਰਦਾ, ਉਹ ਭਗਤਾਂ ਨੂੰ ਸਦਾ ਹੀ ਆਪ ਰੱਖਣਾ ਕਰਦਾ। ਸਮੇਂ ਤੋਂ ਹੀ ਰੱਖਦਾ ਆ ਰਿਹਾ, ਕੋਈ ਇੱਕ ਯੁੱਗ ਦੀ ਗੱਲ ਨਹੀਂ, ਜੁਗਾ ਜੁਗਾ ਤੋਂ ਹੀ ਕਿਸ ਰੂਪ ਵਿੱਚ ਵੀ ਸੀ ਉਹ ਪ੍ਰਭੂ, ਉਸੇ ਰੂਪ ਵਿੱਚ ਹੀ ਭਗਤਾਂ ਨੂੰ ਛਡਾਣ ਆਇਆ। ਦੇਖੋ ਜਿਸ ਵੇਲੇ ਦ੍ਰੋਪਦੀ ਦੀ ਲੱਜਾ ਰੱਖੀ, ਭਗਵਾਨ ਕ੍ਰਿਸ਼ਨ ਦੇਵ ਜੀ ਉਹਨੂੰ ਬਚਾਉਣ ਆਏ, ਭਰੀ ਸਭਾ ਵਿੱਚ ਉਹਨੂੰ ਬਚਾਇਆ। ਫਿਰ ਆਸ਼ਾ ਜੀ ਕਲਯੁਗ ਵਿੱਚ ਆਏ, ਜਿੱਥੇ ਜਿੱਥੇ ਗੁਰਸਿੱਖਾਂ ਪਿਆਰਿਆਂ ਨੂੰ ਲੋੜ ਪਈ ਉਹ ਰਾਖੀ ਕਰਦੇ ਰਹੇ। ਅਸੀਂ ਰੋਜ਼ ਪੜ੍ਹਦੇ ਹਾਂ, ਜੁਗ ਜੁਗ ਭਗਤ ਉਪਾਇਆ, ਅਖੀਰਲਾ ਛੱਕਾ ਆਸਾ ਜੀ ਦੀ ਵਾਰ ਦਾ ਚੌਵੀ ਅਖੀਰਲਾ ਚੌਵੀਆਂ ਛੱਕਾ ਜਿਹੜਾ ਉਹਦੇ ਵਿੱਚ ਮਹਾਰਾਜ ਜੀ ਸੰਤ ਉਚਾਰਨ ਕਰਦੇ ਹਨ, ਹਰ ਜੁਗ ਜੁਗ ਭਗਤ ਉਪਾਇਆ, ਐਜ ਰੱਖਦਾ ਆਇਆ ਰਾਮ ਰਾਜੇ। ਜੁਗਾਂ ਤੋਂ ਹੀ ਹੈ, ਜੁਗਾਂ ਤੋਂ ਹੀ ਗੁਰੂ ਰਾਮਦਾਸ ਜੀ ਕਹਿੰਦੇ ਉਹ ਭਗਤਾਂ ਦਾ ਰਾਖਾ ਬਣਦਾ ਆਇਆ ਸੁਆਮੀ, ਨਿੰਦਕਾਂ ਦੁਸ਼ਟਾਂ ਦੇ ਮੂੰਹ ਕਾਲੇ ਕਰਾਏ। ਮਹਾਰਾਜ ਜੀ ਕਹਿੰਦੇ ਨਿੰਦਕਾਂ ਦੇ ਮੂੰਹ ਕਾਲੇ ਕਰਦਾ ਦਰਗਾਹ ਵਿੱਚ ਤੇ ਲੋਕ ਪਰਲੋਕ ਵਿੱਚ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਹਾਨੀ ਖੱਟਣੀ ਪੈਂਦੀ ਹੈ, ਪਰ ਗੁਰਸਿੱਖਾਂ ਨੂੰ ਉਹ ਸਦਾ ਹੀ ਅੰਗ ਸੰਗ ਰਹਿੰਦਾ। ਸਤਿਗੁਰ ਕੀ ਵਡਿਆਈ ਨਿਤ ਚੜ੍ਹੈ ਸਵਾਈ, ਹਰ ਕੀਰਤ ਭਗਤ ਨਿਤ ਆਪ ਕਰਾਏ। ਉਹਦੀਆਂ ਵਡਿਆਈਆਂ ਨੇ ਪਿਆਰਿਓ ਸਤਿਗੁਰਾਂ ਦੀਆਂ, ਸੱਚੇ ਸਤਿਗੁਰ ਦੀ ਇਹ ਵਡਿਆਈ ਹੈ। ਮਹਾਰਾਜ ਜੀ ਦਾ ਇਹ ਗੁਣ ਹੈ ਭਾਵ ਨਿਤ ਚੜ੍ਹੈ ਸਵਾਈ ਤੋਂ ਭਾਵ ਹੁੰਦਾ ਬਹੁਤੀ ਵੱਧ ਜਾਣੀ। ਸਵਾਏ ਨੂੰ ਆਪਾਂ ਘੱਟ ਕਹਿ ਦਿੰਦੇ ਨੇ, ਥੋੜਾ ਸਵਾਇਆ ਨਹੀਂ, ਪ੍ਰਸ਼ਾਦ ਕਈ ਵਾਰੀ ਆਪਾਂ ਲੈਂਦੇ ਹਾਂ ਨਾ, ਕਹਿ ਦਿੰਦੇ ਨੇ ਕਿ ਸਵਾਇਆ ਜਿਹਾ, ਪਰ ਸਵਾਇਆ ਬਹੁਤਾ ਹੁੰਦਾ। ਮਹਾਰਾਜ ਜੀ ਕਹਿੰਦੇ ਸਵਾਈ ਦਿਨ ਦਿਨ ਚੜ੍ਹੇ ਸਵਾਈ ਭਾਵ ਵੱਧਦੀ ਜਾਂਦੀ ਹੈ ਉਹਦੀ ਵਡਿਆਈ ਮਾਲਕ ਦੀ। ਹਰ ਕੀਰਤ ਭਗਤ ਨਿਤ ਆਪ ਕਰਾਈ, ਉਹ ਕੀਰਤੀ ਤੋਂ ਭਾਵ ਜਸ, ਉਹ ਕੀਰਤੀ ਜਸ ਭਗਤਾਂ ਤੋਂ ਆਪ ਕਰਾਂਦਾ ਮਾਲਕ। ਅਨ ਦਿਨ ਨਾਮ ਜਪੋ ਗੁਰ ਸਿੱਖੋ, ਹਰ ਕਰਤਾ ਸਤਿਗੁਰ ਘਰੀ ਵਸਾਏ। ਮਹਾਰਾਜ ਜੀ ਕਹਿੰਦੇ ਅਨ ਦਿਨ, ਦਿਨ ਰਾਤ ਹੀ ਗੁਰ ਸਿੱਖੋ ਪਿਆਰਿਓ ਦਾ ਨਾਮ ਜਪੋ। ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ ਸਵਾਸ ਸਵਾਸ ਨੂੰ ਜਪਣਾ ਕਰੀਏ, ਹਰ ਕਰਤਾ ਸਤਿਗੁਰ ਘਰੀ ਵਸਾਏ। ਮਹਾਰਾਜ ਜੀ ਕਹਿੰਦੇ ਉਹ ਕਰਤਾ ਹਰੀ ਪ੍ਰਭੂ ਸਤਿਗੁਰੂ ਉਹਨਾਂ ਦੇ ਘਰ ਵਿੱਚ ਵਸ ਜਾਂਦਾ। ਜਿਹੜੇ ਦਿਨ ਰਾਤ ਹੀ ਸਵਾਸ ਸਵਾਸ ਨੂੰ ਵਾਹਿਗੁਰੂ ਨੂੰ ਚੇਤੇ ਰੱਖਦੇ ਹਨ, ਪ੍ਰਭੂ ਨੂੰ ਚੇਤੇ ਰੱਖਦੇ ਹਨ, ਸਵਾਸ ਸਵਾਸ ਜਪਦੇ ਹਨ, ਮਾਲਕ ਜੀ ਕਰਤਾ ਪਰਮੇਸ਼ਰ ਮਹਾਰਾਜ ਜੀ ਕਹਿੰਦੇ ਸਤਿਗੁਰੂ ਉਹਨਾਂ ਦੇ ਘਰ, ਹਿਰਦੇ ਰੂਪੀ ਘਰ ਦੀ ਗੱਲ ਕਰਦੇ ਹਨ। ਕਹਿੰਦੇ ਹਿਰਦੇ ਰੂਪੀ ਘਰ ਵਿੱਚ ਉਹ ਪ੍ਰਕਾਸ਼ ਹੋ ਜਾਂਦਾ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਮਹਾਰਾਜ ਜੀ ਕਹਿੰਦੇ ਸਤਿਗੁਰੂ ਦੀ ਬਾਣੀ ਹੈ ਭਾਈ, ਇਹ ਸਤ ਸਰੂਪ ਬਾਣੀ ਹੈ, ਅਸਤ ਬਾਣੀ ਹੈ, ਜਿਹਨੂੰ ਕੋਈ ਮਾਰ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ, ਖੋਹ ਨਹੀਂ ਸਕਦਾ, ਇਹ ਸੱਚਾ ਧਨ ਹੈ। ਕਹਿੰਦੇ ਸਤਿਗੁਰੂ ਸੱਚੇ ਦੀ ਸੱਚੀ ਬਾਣੀ ਹੈ, ਸਤ ਸਤ ਕਰ ਜਾਣੋ ਇਹ ਗੁਰ ਸਿੱਖੋ, ਇਹਨੂੰ ਸੱਤ ਸਮਝੋ, ਇਹਨੂੰ ਐਵੇਂ ਗਾਉਣ ਬਣਾਉਟੀ ਗਾਣੇ ਨਾ ਸਮਝੋ, ਗਾਈ ਜਾਓ ਸਾਰਾ ਦਿਨ। ਇਹਨੂੰ ਸੱਤ ਸਮਝ ਕੇ ਗਾਓ, ਇਹਨੂੰ ਪੜ੍ਹੋ ਸੱਤ ਸਮਝ ਕੇ ਕੀ ਸੱਤ ਸਰੂਪ ਬਾਣੀ ਹੈ। ਇਹਦਾ ਮਹਾਰਾਜ ਜੀ ਕਹਿੰਦੇ ਸਤਿਕਾਰ ਕਰੋ, ਜਿੰਨਾ ਸਤਿਕਾਰ ਕਰਾਂਗੇ ਬਾਣੀ ਦਾ, ਮਹਾਰਾਜ ਜੀ ਕਹਿੰਦੇ ਓਨਾ ਹੀ ਉਹ ਮਹਾਰਾਜ ਦੇ ਨੇੜੇ ਜਾਵਾਂਗੇ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਭਾਈ, ਉਹ ਸਤ ਸਰੂਪ ਬਾਣੀ ਹੈ, ਕਾਲੀ ਬਾਣੀ, ਦਰਗਾਹੀ ਬਾਣੀ, ਇਲਾਹੀ ਬਾਣੀ ਹੈ। ਗੁਰਸਿੱਖੋ ਹਰ ਕਰਤਾ ਹਰ ਮੂੰਹ ਕਢਾਏ। ਆਏ ਨਾ ਸਮਝਿਓ ਕਿ ਆਪ ਪੜ੍ਹਦੇ ਆ, ਐ ਨਾ ਸਮਝੀਏ ਕਿ ਆਪਣੇ ਆਪ ਪਾਠ ਕਰੀ ਜਾ ਰਹੇ ਹਾਂ, ਆਪਣੇ ਆਪ ਬਾਣੀ ਪੜ੍ਹਦੇ ਹਾਂ, ਕੀਰਤੀ ਗਾਉਂਦੇ ਹਾਂ, ਤੇ ਮਾਲਕ ਕਰਤਾ ਆਪ ਮੂੰਹ ਕਢਾਉਂਦਾ ਹੈ, ਆਪ ਮਿਹਰ ਕਰਦਾ, ਆਪ ਕਿਰਪਾ ਕਰਦਾ ਹੈ, ਉਤਸ਼ਾਹ ਬਖਸ਼ਦਾ, ਤੇ ਅਸੀਂ ਬਾਣੀ ਪੜ੍ਹਦੇ ਹਾਂ। ਕਿਤੇ ਆਪ ਥੋੜ੍ਹਾ ਪੜ੍ਹ ਸਕਦੇ ਹਾਂ। ਹੰਕਾਰ ਐਵੇਂ ਕਰ ਲੈਂਦੇ ਹਾਂ ਕਿ ਇੰਨੇ ਪਾਠ ਕੀਤੇ, ਇੰਨੀ ਬਾਣੀ ਪੜ੍ਹੀ, ਇੰਨੀ ਸੇਵਾ ਕੀਤੀ। ਮਹਾਰਾਜ ਜੀ ਕਹਿੰਦੇ ਘਰ ਕਾਹਦਾ, ਉਹ ਆਪ ਹੀ ਕਿਰਪਾ ਧਾਰਦਾ, ਪ੍ਰਭੂ ਆਪ ਹੀ ਸਤਿਗੁਰੂ ਜੀ ਮਿਹਰ ਕਰਦੇ ਹਨ, ਮੂੰਹੋਂ ਜੀਭਾਂ ਰਾਹੀਂ ਸਾਨੂੰ ਜਪਾਈ ਜਾ ਰਹੇ ਹਨ। ਹਰ ਹਰ ਜਗ੍ਹਾ ਤੇ ਕਿਉਂ ਵਸਦਾ, ਹਰ ਜਗ੍ਹਾ ਤੇ ਉਹ ਹਰ ਕਿਸੇ ਰੂਪ ਵਿੱਚ ਉਹਦਾ ਵਾਸ ਹੈ। ਇਹ ਅੱਜ ਬਾਣੀ ਪੜ੍ਹਦੇ ਹਾਂ, ਉਹਦੇ ਦਰਸ਼ਨ ਕਰਦੇ ਹਾਂ, ਸਾਡੇ ਚੰਗੇ ਲੇਖ ਹਨ, ਚੰਗੀ ਕਿਸਮਤ ਹੈ ਜਿਹਦੇ ਕਰਕੇ ਸੱਚਾ ਗੁਰੂ ਸਾਨੂੰ ਪ੍ਰਾਪਤ ਹੋ ਗਿਆ, ਉਹਦੇ ਸ਼ਬਦ ਰੂਪ ਦਰਸ਼ਨ ਨੂੰ ਕਰ ਸਕਦੇ ਹਾਂ ਅਸੀਂ। ਉਹ ਘਰ ਹਿਰਦੇ ਵਿੱਚ ਵਸ ਜਾਂਦਾ ਗੁਰਸਿੱਖਾਂ ਦੇ। ਤੇ ਮਹਾਰਾਜ ਜੀ ਕਹਿੰਦੇ ਮੂੰਹ ਚੋਂ ਮੁਖ ਰਾਹੀਂ ਉਹ ਬੋਲ ਕੇ ਬਾਣੀ ਪੜ੍ਹਾ ਰਿਹਾ। ਗੁਰਸਿੱਖਾਂ ਕੇ ਮੁਖ ਉਜਲੇ ਕਰੇ ਹਰ ਪਿਆਰਾ, ਗੁਰ ਕਾ ਜੈਕਾਰ ਸੰਸਾਰ ਸ਼ਬਦ ਕਰਾਏ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੇ ਭਾਈ ਉਹ ਮੁਖ ਉਜਲੇ ਕਰਦਾ ਮਾਲਕ, ਗੁਰਸਿੱਖ ਪਿਆਰਿਆਂ ਦੇ ਮੁਖ ਉਜਲੇ ਕਰ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਆ ਪਿਆਰਾ ਆਪ ਕਿਰਪਾ ਧਾਰਦਾ ਗੁਰਸਿੱਖਾਂ ਤੇ, ਉਹਨਾਂ ਦੀ ਮਹਾਰਾਜ ਜੀ ਕਹਿੰਦੇ ਜੈ ਜੈਕਾਰ ਹੁੰਦੀ ਹੈ, ਗੁਰ ਕਾ ਜੈਕਾਰ ਸੰਸਾਰ ਸ਼ਬਦ ਕਰਾਏ। ਮਹਾਰਾਜ ਜੀ ਕਹਿੰਦੇ ਸਾਰੀ ਸ੍ਰਿਸ਼ਟੀ ਵਿੱਚ, ਸੰਸਾਰ ਵਿੱਚ ਗੁਰਸਿੱਖਾਂ ਦੀ ਪਿਆਰਿਆਂ ਦੀ ਜੈ ਜੈਕਾਰ ਹੁੰਦੀ ਹੈ। ਜਦੋਂ ਕੋਈ ਬਾਣੀ ਪੜ੍ਹਦਾ, ਬਾਣੀ ਜਪਦਾ, ਸੱਚੇ ਗੁਰੂ ਦੇ ਪ੍ਰਭਾਵ ਭਰੋਸਾ ਵਿਸ਼ਵਾਸ ਬਣਾਉਂਦਾ, ਜੈ ਜੈਕਾਰ ਹੀ ਹੈ ਨਾ। ਸਿੱਖਾਂ ਦੀ ਸਿੱਖੀ ਦੀ ਜੈ ਜੈਕਾਰ ਨੂੰ ਕੋਈ ਖੋਹ ਥੋੜਾ ਸਕਦਾ, ਕਿਉਂਕਿ ਸੱਚ ਹੈ, ਸੱਤ ਹੈ ਬਾਣੀ, ਇਹਨੂੰ ਕੋਈ ਖੋਹ ਨਹੀਂ ਸਕਦਾ, ਪਾੜ ਨਹੀਂ ਸਕਦਾ। ਜਿਨ੍ਹਾਂ ਨੂੰ ਮਨ ਬੁੱਧੀਆਂ ਨੂੰ ਪਤਾ ਨਹੀਂ, ਉਹ ਪਾੜਦੇ ਹਨ ਅੰਗ। ਬਾਣੀ ਮਹਾਰਾਜ ਦੀ ਸਤਿਗੁਰਾਂ ਦੇ ਅੰਗ ਪਾੜਦੇ ਨੇ, ਪਰ ਅੰਗ ਪਾੜ ਕੇ ਵੀ ਮਹਾਰਾਜ ਜੀ ਕਹਿੰਦੇ ਉਹਨੂੰ ਖਤਮ ਨਹੀਂ ਕਰ ਸਕਦੇ, ਕਿਉਂਕਿ ਸ਼ਬਦ ਨੂੰ ਕੋਈ ਖਤਮ ਹੀ ਨਹੀਂ ਕਰ ਸਕਦਾ। ਸ਼ਬਦ ਅਟੱਲ ਬਾਣੀ ਹੈ, ਸੱਚਾ ਇਹ ਸੱਚਾਈ ਹੈ। ਅੰਗ ਕੋਈ ਦੁਨੀਆ ਦੇ ਮੂਰਖ ਲੋਕ ਪਾੜਦੇ ਹਨ, ਪਰ ਅੰਗ ਪਾੜ ਕੇ ਵੀ ਮਹਾਰਾਜ ਨੂੰ ਨਹੀਂ ਪਾੜ ਸਕਦੇ। ਅੰਗ ਪਾੜ ਕੇ ਵੀ ਅਸੀਂ ਮਹਾਰਾਜ ਨੂੰ ਨਹੀਂ ਪਾੜ ਸਕਦੇ। ਕੋਈ ਬਾਣੀ ਜਿਹੜੀ ਸ਼ਬਦ ਰੂਪ ਹੈ, ਬਾਣੀ ਨੂੰ ਕੋਈ ਪਾੜ ਨਹੀਂ ਸਕਦਾ, ਖੋਹ ਨਹੀਂ ਸਕਦਾ। ਇਹ ਇਲਾਹੀ ਬਾਣੀ, ਦਰਗਾਹੀ ਬਾਣੀ ਕਰਤਾ ਜਿਨ੍ਹਾਂ ਦੇ ਹਿਰਦਿਆਂ ਤੇ ਵਸਾ ਦਿੰਦਾ ਹੈ। ਇਹ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਗੁਰੂ ਕਾ ਜੈਕਾਰ ਸੰਸਾਰ ਸਪਤ ਕਰਾਏ। ਸਾਰੇ ਸੰਸਾਰ ਵਿੱਚ ਅਟੱਲ ਹੋਣੀ ਹੈ ਬਾਣੀ, ਹੋ ਰਹੀ ਹੈ ਨਾ ਦਿਨੋਂ ਦਿਨ ਚੜ੍ਹਦੀ ਕਲਾ। ਹਰ ਹਰ ਮਜ਼ਹਬ ਦੇ ਵਿੱਚ, ਹਰ ਹਰ ਦੇਸ਼ ਦੇ ਵਿੱਚ ਬਾਣੀ ਦੀ ਜੈ ਜੈਕਾਰ ਹੈ। ਪਹਿਲੋਂ ਗੁਰਸਿੱਖ ਮੰਨਦੇ ਸੀ, ਹੁਣ ਅੰਗਰੇਜ਼ ਵੀ ਮੰਨਦੇ ਹਨ ਕਿ ਬਾਣੀ ਸਤ ਸਰੂਪ ਹੈ। ਅੰਗਰੇਜ਼ ਲੋਕ ਵੀ ਅੰਮ੍ਰਿਤ ਤਾਂ ਹੀ ਛਕਦੇ ਹਨ, ਉਹ ਦੇਖੋ ਸੱਚੇ ਸੁੱਚੇ ਬੰਦੇ ਹੁੰਦੇ ਹਨ। ਅੰਗਰੇਜ਼ ਲੋਕ ਜਦੋਂ ਅੰਮ੍ਰਿਤ ਛਕ ਲੈਂਦੇ ਨੇ, ਉਹ ਮਹਾਰਾਜ ਦੇ ਹੁਕਮ ਤੇ ਚੱਲਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਲਾਹੀ ਬਾਣੀ ਦਰਗਾਹੀ ਬਾਣੀ ਹੈ। ਜਿਨ੍ਹਾਂ ਨੇ ਇਤਿਹਾਸ ਪੜ੍ਹ ਲਿਆ, ਜਿਨ੍ਹਾਂ ਦਾ ਪੱਕਾ ਦ੍ਰਿੜ ਵਿਸ਼ਵਾਸ ਬਣ ਗਿਆ, ਉਹ ਬਨੌਟੀ ਲੋਕ ਨਹੀਂ ਹੁੰਦੇ। ਬਣਾਉਟਾਪਨ ਹੁਣ ਜ਼ਿਆਦਾ ਨਾ ਸੰਸਾਰ ਵਿੱਚ, ਕਲਯੁਗ ਦਾ ਪ੍ਰਭਾਵ ਹੈ, ਪਰ ਬਣਾਉਟੀ ਪੜ ਨਹੀਂ ਉਹਨਾਂ ਚ ਰਹਿੰਦਾ ਜਿਹੜੇ ਅੰਦਰੋਂ ਧਾਰਨ ਕਰ ਲੈਂਦੇ ਨੇ। ਆਪਣਾ ਧਰਮ ਛੱਡ ਕੇ ਇਸ ਧਰਮ ਚ ਆ ਜਾਣਾ, ਗੁਰਸਿੱਖੀ ਨੂੰ ਧਾਰਨ ਕਰ ਲੈਣਾ। ਬਹੁਤ ਲੋਕ ਹਨ ਐਸੇ ਜਿਹੜੇ ਕਿ ਆਪਣਾ ਧਰਮ ਚੇਂਜ ਕਰਕੇ ਗੁਰਸਿੱਖ ਬਣ ਗਏ ਹਨ, ਕਿਉਂਕਿ ਉਹਨਾਂ ਨੇ ਇਤਿਹਾਸ ਪੜ੍ਹਿਆ, ਉਹਨਾਂ ਨੇ ਬਾਣੀ ਸੁਣੀ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਾਗਦੀ ਜੋਤ ਹਨ, ਸ਼ਬਦ ਅਵਤਾਰ ਹਨ। ਤੇ ਮਹਾਰਾਜ ਜੀ ਵੀ ਇਹੀ ਕਹਿ ਰਹੇ ਹਨ, ਯੁੱਗਾਂ ਤੱਕ ਇਹ ਟੱਲ ਜੈ ਜੈਕਾਰ ਹੋਣੀ ਹੈ। ਮਹਾਰਾਜ ਜੀ ਕਹਿੰਦੇ ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ। ਤੇ ਮਹਾਰਾਜ ਜੀ ਕਹਿੰਦੇ ਮੈਂ ਗੁਰੂ ਨਾਨਕ ਜਨ ਹਰ ਕਾ ਦਾਸ, ਹਰੀ ਦੇ ਦਾਸਾਂ ਦਾ ਵੀ ਦਾਸ ਆ। ਮਹਾਰਾਜ ਜੀ ਕਹਿੰਦੇ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ। ਮਹਾਰਾਜ ਜੀ ਕਹਿੰਦੇ ਦਾਸਾਂ ਦੀ ਮੈਂ ਪੈਜ ਰੱਖਦਾ। ਪੌੜੀ ਅੱਗੇ ਪਾਤਸ਼ਾਹ ਜੀ ਪੌੜੀ ਆਰੰਭ ਕਰਦੇ ਹਨ ਜੀ, ਤੂੰ ਸੱਚਾ ਸਾਹਿਬ ਆਪ ਹੈ, ਹਰ ਸੱਚ ਸਾਹੋ ਹਮਾਰੇ। ਤੇ ਮਹਾਰਾਜ ਜੀ ਬੇਨਤੀ ਦੀ ਪੌੜੀ ਉਚਾਰਨ ਕਰਦੇ ਹਨ, ਕਹਿੰਦੇ ਤੂੰ ਸੱਚਾ ਪ੍ਰਭੂ ਜੀ, ਉਹ ਸੱਚਾ ਸਾਹਿਬ ਹੈ। ਤੇ ਮਹਾਰਾਜ ਜੀ ਕਹਿੰਦੇ ਸੱਚ ਸਾਹੋ ਹੈ ਹਮਾਰੇ। ਮਹਾਰਾਜ ਕਹਿੰਦੇ ਸਾਡੇ ਸ਼ਾਹੂਕਾਰ ਤੁਸੀਂ ਹੋ, ਦੁਨੀਆ ਦੇ ਭਾਵੇਂ ਕੋਈ ਹੋਣ, ਤੁਸੀਂ ਸੱਚੇ ਪਾਤਸ਼ਾਹ ਜੀ ਸਾਡੇ ਸਾਹੂਕਾਰ ਹੋ। ਸੱਚ ਪੂੰਜੀ ਨਾਮ ਦ੍ਰਿੜਾਏ, ਪ੍ਰਭ ਵਣਜਾਰੇ ਥਾਰੇ। ਮਹਾਰਾਜ ਜੀ ਕਹਿੰਦੇ ਸੱਚੀ ਪੂੰਜੀ ਨਾਮ ਦੀ ਤੁਹਾਡੇ ਕੋਲੋਂ ਮਿਲਣੀ ਹੈ। ਦੁਨੀਆ ਦੇ ਮਹਾਰਾਜ ਜੀ ਕਹਿੰਦੇ ਪਦਾਰਥ ਤਾਂ ਮਿਲਣੇ ਹਨ, ਸੱਚ ਪੂੰਜੀ ਦ੍ਰਿੜਾਏ। ਮਹਾਰਾਜ ਜੀ ਕਹਿੰਦੇ ਤੁਹਾਡੇ ਦਰ ਦੇ ਅਸੀਂ ਵਣਜਾਰੇ ਹਾਂ। ਇੱਕ ਦੁਨੀਆ ਦੇ ਵਣਜਾਰੇ ਹੁੰਦੇ ਨੇ ਵਪਾਰੀ, ਦੁਨੀਆ ਦੇ ਪਦਾਰਥਾਂ ਦਾ ਵਪਾਰ ਕਰਦੇ ਹਨ, ਕੋਈ ਕਿਸੇ ਚੀਜ਼ ਦਾ ਵਪਾਰੀ ਹੈ, ਕੋਈ ਕਿਸੇ ਦਾ। ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਅਸੀਂ ਤੁਹਾਡੇ ਦਰ ਦੇ ਵਪਾਰੀ ਹਾਂ, ਤੁਹਾਡੇ ਤੋਂ ਨਾਮ ਰੂਪੀ ਪੂੰਜੀ ਲੈ ਕੇ ਗੁਰਸਿੱਖਾਂ ਵਿੱਚ ਵਰਤਾਂਦੇ ਹਾਂ। ਸੱਚ ਸੇਵੈ ਸੱਚ ਵਣਜ ਲਹੈ, ਗੁਣ ਕਥੇ ਨਰਾਰੇ। ਇਹ ਤੁਹਾਨੂੰ ਮਹਾਰਾਜ ਜੀ ਕਹਿੰਦੇ ਸੇਵ ਤੋਂ ਭਾਵ ਜਪਣਾ, ਸੱਚ ਨੂੰ ਅਸੀਂ ਜਪਦੇ ਹਾਂ, ਸੱਚ ਦਾ ਹੀ ਮਹਾਰਾਜ ਜੀ ਕਹਿੰਦੇ ਅਸੀਂ ਵਣਜ ਕਰਦੇ ਹਾਂ, ਸੱਚ ਨੂੰ ਜਪਦੇ ਹਾਂ, ਸੱਚੇ ਨਾਮ ਦੇ ਅਸੀਂ ਵਣਜ ਵਣਜਾਰੇ ਹਾਂ, ਵਣਜ ਕਰਦੇ ਹਾਂ। ਗੁਣ ਕਥੇ ਨਰਾਰੇ, ਤੁਹਾਡੇ ਗੁਣ ਇਕੱਤਰ ਕਰਦੇ ਹਾਂ। ਸੇਵਕ ਭਾਏ ਸੇ ਜਨ ਮਿਲੈ, ਗੁਰ ਸ਼ਬਦ ਸਵਾਰੇ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਸੇਵਕ ਤੁਹਾਡੇ ਭੈ ਵਿੱਚ ਤੁਹਾਡੇ ਵਿੱਚ ਇੱਕ ਮਿੱਕ ਹੋ ਗਏ, ਸੇਵਕ ਭੈ ਸੇ ਜਨ ਮਿਲੇ ਗੁਰ ਸ਼ਬਦ ਸਵਾਰੇ, ਉਹ ਸ਼ਬਦ ਰਾਹੀਂ ਤੁਹਾਡੇ ਵਿੱਚ ਮਹਾਰਾਜ ਜੀ ਕਹਿੰਦੇ ਮੇਲ ਬੁਲਾ ਲੈਂਦੇ ਹਨ, ਆਪਣੀ ਜ਼ਿੰਦਗੀ ਨੂੰ ਸਵਾਰ ਲੈਂਦੇ ਹਨ। ਤੂੰ ਸੱਚਾ ਸਾਹਿਬ ਲੱਖ ਹੈ, ਗੁਰ ਸ਼ਬਦ ਲਖਾਰੇ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਤੂੰ ਸੱਚਾ ਸਾਹਿਬ ਹੈ। ਮਹਾਰਾਜ ਜੀ ਕਹਿੰਦੇ ਹੇ ਪ੍ਰਭੂ ਜੀਓ, ਸਤਿਗੁਰ ਜੀਓ, ਤੂੰ ਸੱਚੇ ਸਾਹਿਬ ਹੋ, ਤੁਸੀਂ ਤੁਸੀਂ ਅਲੱਖ ਹੋ। ਲੱਖ ਹੁੰਦਾ ਜਿਹੜੀ ਜਿਹਦਾ ਕੋਈ ਪਾਰਾਵਾਰੀ ਨਾ ਹੋਏ, ਗਿਣਤੀ ਮਿੰਤੀ ਨਾ ਹੋਏ। ਤੁਸੀਂ ਲੱਖ ਹੋ, ਤੁਹਾਡੇ ਗੁਣਾਂ ਦਾ ਕੋਈ ਪਾਰਾਵਾਰ ਨਹੀਂ ਹੈ। ਗੁਰ ਸ਼ਬਦ ਨਿਖਾਰੇ। ਮਹਾਰਾਜ ਜੀ ਕਹਿੰਦੇ ਸ਼ਬਦ ਰਾਹੀਂ ਤੁਹਾਡੇ ਵਿੱਚ ਮਿਲ ਸਕਦੇ ਹਾਂ, ਗੁਰ ਸ਼ਬਦ ਲਿਖਾਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸ਼ਬਦ ਰੂਪੀ ਨਾਮ ਨੂੰ ਹਿਰਦੇ ਵਿੱਚ ਲਿਖ ਲਿਆ, ਮਹਾਰਾਜ ਜੀ ਕਹਿੰਦੇ ਉਹ ਸੰਸਾਰ ਦੇ ਵਿੱਚ ਨਿਖਰ ਗਏ। ਉਹਨਾਂ ਦਾ ਮਹਾਰਾਜ ਜੀ ਕਹਿੰਦੇ ਆਵਣ ਜਾਣ ਤਾਂ ਖਤਮ ਹੋਇਆ, ਉਹ ਸਦਾ ਵਾਸਤੇ ਉਹਨਾਂ ਦੀਆਂ ਰੂਹਾਂ ਅਮਰ ਹੋ ਗਈਆਂ। ਇਹ ਭਾਈ ਅੱਜ ਸ਼ਲੋਕ ਸ਼ਬਦ ਦੀ ਵਿਚਾਰ ਮਹਾਰਾਜ ਜੀ ਬਖਸ਼ਦੇ ਹੋਏ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਭਾਈ ਸੇਵਾ ਨਿਭਾਉਂਦੇ ਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ ਲੈਣ। ਆਈਆਂ ਭਾਈ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।